ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਸੁਖਮਨੀ ਸੇਵਾ ਸੁਸਾਇਟੀ ਦੀਆਂ ਬੀਬੀਆਂ ਵੱਲੋਂ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਈਆਂ ਬੀਬੀਆਂ ਦੀ ਯਾਦ ਵਿੱਚ ਚੌਥੀ ਬਰਸੀ ਮਨਾਈ ਗਈ। ਇਸ ਮੌਕੇ ਸੁਸਾਇਟੀ ਦੇ ਮੁੱਖ ਸੇਵਾਦਾਰ ਬੀਬੀ ਕੇਵਲਜੀਤ ਕੌਰ ਨੇ ਆਖਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਰਸੀ ਸਮਾਗਮ ਕੀਤਾ ਗਿਆ ਅਤੇ ਜੋ ਬੀਬੀਆਂ ਸ਼ਹੀਦ ਹੋਈਆਂ ਹਨ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਕਿਸਾਨ ਜਥੇਬੰਦੀਆਂ ਨੇ ਵੀ ਭਾਗ ਲਿਆ ਅਤੇ ਜੋ ਬੀਬੀਆਂ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਈਆਂ ਸਨ ਨੂੰ ਸ਼ਰਧਾ ਸੁਮਨ ਭੇਂਟ ਕੀਤੇ। ਇਸ ਮੌਕੇ ਬੀਬੀ ਸੁਰਿੰਦਰ ਕੌਰ, ਬੀਬੀ ਅਮਰਜੀਤ ਕੌਰ, ਬੀਬੀ ਜਗੀਰ ਕੌਰ, ਬੀਬੀ ਹਰਭਜਨ ਕੌਰ, ਬੀਬੀ ਮਨਜੀਤ ਕੌਰ ਸਮੇਤ ਜਥੇ ਦੀਆਂ ਹੋਰ ਵੀ ਕਈ ਮੈਂਬਰ ਮੌਜੂਦ ਸਨ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ।
ਅੱਜ ਗੁਰਦੁਆਰਾ ਕੋਠਾ ਸਾਹਿਬ ਵਿਖੇ ਜੋ 3 ਸਾਲ ਪਹਿਲੋਂ ਬੀਬੀਆਂ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਈਆਂ ਸੀਗੀਆਂ, ਉਹਨਾਂ ਦੀ ਅੱਜ ਚੌਥੀ ਬਰਸੀ ਮਨਾਈ ਗਈ ਜੀ। ਉਹਨਾਂ ਬੀਬੀਆਂ ਨੂੰ ਯਾਦ ਕੀਤਾ ਜਿਨ੍ਹਾਂ ਬੀਬੀਆਂ ਨੇ ਮਜ਼ਦੂਰ ਕਿਸਾਨ ਅੰਦੋਲਨ ਵਿੱਚ ਆਪਣੀਆਂ ਜਾਨਾਂ ਵਾਰ ਦਿੱਤੀਆਂ ਜੀ। ਉਹਨਾਂ ਨੂੰ ਬੀਬੀਆਂ ਨੇ ਯਾਦ ਕੀਤਾ ਸ੍ਰੀ ਸੁਖਮਨੀ ਸਾਹਿਬ ਸੁਸਾਇਟੀ ਤੇ ਸਮੂਹ ਵੱਲਾ ਨਗਰ ਨਿਵਾਸੀ ਸੰਗਤਾਂ ਨੇ। ਬਾਕੀ ਉਹਨਾਂ ਬੀਬੀਆਂ ਦੀ ਬੜੀ ਸ਼ਹੀਦੀ ਆ ਜੀ, ਮਹਾਨ ਸ਼ਹੀਦੀ ਆ ਕਿ ਜਿਨ੍ਹਾਂ ਨੇ ਆਪਣਾ ਤਨ ਮਨ ਜਿਹੜਾ ਸੀ ਕਿਸਾਨ ਅੰਦੋਲਨ ਵਾਸਤੇ ਵਾਰ ਦਿੱਤਾ। ਇਹ ਵੀ ਇੱਕ ਬੜੀ ਵੱਡੀ ਦੇਣ ਆ ਜੀ ਸਾਡੇ ਵੱਲੇ ਨਗਰ ਦੀ ਕਿ ਸਾਡੇ ਨਗਰ ਦੀਆਂ ਬੀਬੀਆਂ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋਈਆਂ ਨੇ। ਉਹਨਾਂ ਦੀ ਅੱਜ ਯਾਦ ਜਿਹੜੀ ਆ ਉਹ ਗੁਰਦੁਆਰਾ ਕੋਠਾ ਸਾਹਿਬ ਵਿਖੇ ਚੌਥੀ ਬਰਸੀ ਮਨਾਈ ਗਈ ਜੀ।
ਅੱਜ ਗੁਰਦੁਆਰਾ ਕੋਠਾ ਸਾਹਿਬ ਵਿਖੇ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋਈਆਂ ਬੀਬੀਆਂ ਦੀ ਯਾਦ ਦੇ ਵਿੱਚ ਸਮਾਗਮ ਕੀਤਾ ਗਿਆ, ਕਿਉਂਕਿ ਇਹ ਬੀਬੀਆਂ ਉਹ ਹਨ ਜਿਹੜੀਆਂ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਵਿੱਚ ਵੀ ਹਾਜ਼ਰੀਆਂ ਭਰਦੀਆਂ ਸਨ ਤੇ ਜਿਸ ਦਿਨ ਇਹ ਬੀਬੀਆਂ ਨੇ ਸ਼ਹਾਦਤ ਪ੍ਰਾਪਤ ਕੀਤੀ, ਉਸ ਦਿਨ ਵੀ ਸਮੂਹ ਜਥਾ ਹੀ ਸੰਗਤ ਦੇ ਰੂਪ ਦੇ ਵਿੱਚ ਕਿਸਾਨਾਂ ਦੇ ਲਗਾਏ ਹੋਏ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਜਾ ਰਿਹਾ ਸੀ। ਪਰ ਅਚਾਨਕ ਇੱਕ ਘਟਨਾ ਘਟੀ ਜਿਸ ਦੇ ਕਾਰਨ ਇਹ ਜਿਹੜੀਆਂ ਬੀਬੀਆਂ ਸੀ, ਇਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਇਸ ਨਗਰ ਨੂੰ ਉਹਨਾਂ ਬੀਬੀਆਂ ਦੀ ਸ਼ਹਾਦਤ ਤੇ ਮਾਣ ਹੈ। ਜਦੋਂ ਜਦੋਂ ਵੀ ਕਿਤੇ ਇਤਿਹਾਸ ਵਿੱਚ ਅੰਦੋਲਨਾਂ ਦੀ ਗੱਲ ਚੱਲੇਗੀ, ਨਗਰ ਵੱਲੇ ਦਾ ਨਾਮ ਇਹਨਾਂ ਬੀਬੀਆਂ ਦੀ ਸ਼ਹਾਦਤ ਕਰਕੇ ਸਦਾ ਹੀ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇਗਾ।